ਮੈਂ ਚਰਨ ਤੇਰੇ ਦੀ ਦਾਸੀ ਹਾਂ, ਨਾ ਸਮਝੋ ਕੋਈ ਗੈਰ ਖੜੀ। ਮੈਂ ਚਰਨ ਤੇਰੇ ਦੀ ਦਾਸੀ ਹਾਂ, ਨਾ ਸਮਝੋ ਕੋਈ ਗੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗੱਲ ਸੁਣ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਗੈਰ ਖੜੀ। ਊਂ ਤਾਂ ਘਰ ਵਿੱਚ ਘਾਟਾ ਹੈ ਨੀ ਕਿਸੇ ਚੀਜ਼ ਦਾ, ਊਂ ਤਾਂ ਘਰ ਵਿੱਚ ਘਾਟਾ ਹੈ ਨੀ ਕਿਸੇ ਚੀਜ਼ ਦਾ, ਬਸ ਇੱਕੋ ਤੇਰੇ ਚਰਨਾਂ 'ਚ ਮਨ ਰੀਝਦਾ, ਬਸ ਇੱਕੋ ਤੇਰੇ ਚਰਨਾਂ 'ਚ ਮਨ ਰੀਝਦਾ। ਤੇਰੇ ਦਰਸ਼ਨ ਕਰਨਾ ਚਾਹੁੰਦੀ ਹਾਂ ਮੈਂ, ਇੱਕ ਟਕ ਸੋਲਾਂ ਪਹਿਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਮੇਰੇ ਸੁਰਗਾਂ ਤੋਂ ਸੋਹਣੇ ਹੈ ਸ਼ਹਿਰ ਬੰਗਲੇ, ਮੇਰੇ ਸੁਰਗਾਂ ਤੋਂ ਸੋਹਣੇ ਹੈ ਸ਼ਹਿਰ ਬੰਗਲੇ, ਲੱਖਾਂ ਮੋਤੀਆਂ ਦੇ ਗੋਲੇ ਹੈ ਮਹਿਲ ਰੰਗਲੇ। ਸਭ ਫੀਕੇ ਫੀਕੇ ਲੱਗਦੇ ਨੇ, ਕੋਈ ਐਸੀ ਦਿਲ ਨੂੰ ਜ਼ਹਿਰ ਚੜ੍ਹੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਤੇਰੇ ਟਿੱਲੇ ਉੱਤੇ ਆ ਕੇ ਨਹੀਂ ਝੂਠ ਮਾਰਦੀ, ਤੇਰੇ ਟਿੱਲੇ ਉੱਤੇ ਕੇ ਨਹੀਂ ਝੂਠ ਮਾਰਦੀ। ਕਈ ਭੂਵਨ ਲੰਘਾਏ ਸੀ ਮੈਂ ਘਾਟ ਧਾਰਦੀ, ਕਈ ਭੂਵਨ ਲੰਘਾਏ ਸੀ ਮੈਂ ਘਾਟ ਧਾਰਦੀ। ਤੇਰੇ ਪੂਰਨ ਪੁੱਤ ਦੀ ਕਿੱਲੀ ਹਾਂ ਮੈਂ ਸਪਣੀ ਛੱਡ ਕੇ ਜ਼ਹਿਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗੱਲ ਸੁਣ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗਲ ਪੱਲਾ ਪਾ ਕੇ ਖੜ ਗਈ ਸਵਾਲੀ ਬਾਬਿਆ, ਗਲ ਪੱਲਾ ਪਾ ਕੇ ਖੜ ਗਈ ਸਵਾਲੀ ਬਾਬਿਆ। ਤੇਰੇ ਦਰ ਤੇ ਉੱਤੋਂ ਜਾਵਣਾ ਨਾ ਖਾਲੀ ਬਾਬਿਆ, ਤੇਰੇ ਦਰ ਦੇ ਉੱਤੋਂ ਜਾਵਣਾ ਨਾ ਖਾਲੀ ਬਾਬਿਆ। ਮੇਰੇ ਪੂਰਨ ਝੋਲੀ ਪਾ ਦੇ ਤੂੰ, ਮੈਂ ਸਾਥੀ ਸੱਜਣ ਬਗੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਮੇਰਾ ਮਾਣਿਆ ਤੂੰ ਦਈਂ ਨਾ ਜਵਾਬ ਮੋੜ ਕੇ, ਮੇਰਾ ਮਾਣਿਆ ਤੂੰ ਦਈਂ ਨਾ ਜਵਾਬ ਮੋੜ ਕੇ। ਬਿੱਲੂ ਮਿਲਣਾ ਨਾ ਕੁਝ ਮੇਰਾ ਦਿਲ ਤੋੜ ਕੇ, ਬਿੱਲੂ ਮਿਲਣਾ ਨਾ ਕੁਝ ਮੇਰਾ ਦਿਲ ਤੋੜ ਕੇ। ਇਹ ਢਲਣ ਵੇਲੇ ਜਾਊਗੀ, ਇਹ ਢਲਣ ਵੇਲੇ ਜਾਊਗੀ, ਜੋਬਨ ਦੀ ਸਿਖਰ ਦੁਪਹਿਰ ਚੜ੍ਹੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਮੈਂ ਚਰਨ ਤੇਰੇ ਦੀ ਦਾਸੀ ਹਾਂ, ਨਾ ਸਮਝੋ ਕੋਈ ਗੈਰ ਖੜੀ। ਮੈਂ ਸਮਝ ਮੈਂ ਚਰਨ ਤੇਰੇ ਦੀ ਦਾਸੀ ਹਾਂ, ਨਾ ਸਮਝੋ ਕੋਈ ਗੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ। ਗੱਲ ਸੁਣ ਲੈ ਟਿੱਲੇ ਦਿਆ ਬਾਬਾ ਵੇ, ਇੱਕ ਸੁੰਦਰਾ ਮੰਗਦੀ ਖੈਰ ਖੜੀ।